ਚੱਲ, ਭਾਂਡੇ ਤਾਂ ਮਾਂਜੇ ਗਏ। ਮੈਂ ਸਮਰੀਤ ਦਾ ਨਾ ਸਿਰ ਵਾਹ ਦਿੰਨੀ ਆ ਮੈਂ। ਸਬਜ਼ੀ ਵੀ ਬਣੀ ਆ ਤੇ ਫੁਲਕੇ ਬਾਅਦ ਚ ਲਾ ਲੂੰਗੀ। ਸਮਰੀਤ, ਕੀ ਕਰਨ ਦੀ? ਫੋਨ ਵੇਖਣ ਨਹੀਂ ਆ?
ਹਾਂਜੀ।
ਪੜ੍ਹ ਲਿਆ ਤੂੰ?
ਥੋੜਾ ਜਿਹਾ ਹੀ ਰਹਿ ਗਿਆ ਸੀ, ਇੱਕੋ ਚੈਪਟਰ ਦੇ ਕੁਐਸਚਨ ਆਨਸਰ, ਬਾਕੀ ਸਾਰਾ ਹੋ ਗਿਆ।
ਅੱਛਾ ਅੱਛਾ, ਲਿਆ ਤੇਰੇ ਮੈਂ ਸਿਰ ਵਾਹ ਦਾਂ, ਸਿਰ ਖਿਲਾਰ ਕੇ ਬੈਠੀ ਆ।
ਮੇਰੇ ਮੰਮਾ ਵੀ ਨਾ ਏਦਾਂ ਕਰਦੇ ਹੁੰਦੇ ਸੀ, ਜਦੋਂ ਮੈਂ ਫੋਨ ਵੇਖਣ ਡਈ ਆ ਫਿਰ ਪੜ੍ਹਦੀ ਹੁੰਨਾ ਨਾ, ਉਦੋਂ ਮੰਮਾ ਨੇ ਮੇਰਾ ਬਿਨਾਂ ਕਹੇ ਸਿਰ ਵਾਹ ਦੇਣਾ ਹੁੰਦਾ ਹੈ।
ਹਾਂ।
ਪਰ ਦਾਦੀਆਂ ਨੂੰ, ਦਾਦੀ ਮੰਮਾ ਨੂੰ ਤੇ ਕੰਮ ਹੀ ਬੜੇ ਹੁੰਦੇ ਹੈਗੇ, ਉਹਨਾਂ ਕੋਲ ਫਿਰ ਮੇਰਾ ਸਿਰ ਹੀ ਨੀ ਵਾਹਿਆ ਜਾਂਦਾ ਸੀਗਾ।
ਅੱ- ਹਾਂ, ਫਿਰ ਦਾਦੀ ਮੰਮਾ ਬੁੱਢੇ ਆ ਨਾ, ਸਿਰ ਫਿਰ ਤਾਂ ਉਹ ਥੱਕ ਜਾਂਦੇ ਸੀ ਨਾ, ਤਾਂ ਕਰਕੇ ਨਹੀਂ ਫਿਰ ਉਹਨਾਂ ਕੋਲ ਸਿਰ ਵਗਦਾ ਸੀਗਾ।
ਹੂੰ। ਹੂੰ।
ਤੂੰ ਤੇ ਅਟਕਾਂ ਹੀ ਬੜੀਆਂ ਪਾਈਆਂ ਵਾ।
ਰਾਤੀ ਫਿਰ ਵਾਲ ਖਿਲਾਰ ਕੇ ਸੌਂ ਗਈ ਸੀ ਨਾ, ਤਾਂ ਕਰਕੇ ਉਹ ਪੈ ਗਈਆਂ।
ਅੱਛਾ। ਜੀਵਨ ਖੇਡਦਾ ਹੁੰਦਾ ਤੇਰੇ ਨਾਲ?
ਹੂੰ।
ਅੱਛਾ, ਲੜਦੀ ਤੇ ਨਹੀਂ ਹੁੰਦੀ ਕਿਸੇ ਨਾਲ?
ਨਾ।
ਅੱਛਾ, ਫਿਰ ਤਾਂ ਬੜੀ ਸਿਆਣੀ ਆ ਤੂੰ, ਹਨਾ?
ਹੂੰ।
ਗੁੱਤ ਕਰਾਂਗੇ, ਪੋਨੀ ਕਰਦਾ?
ਪੋਨੀ।
ਇੱਕ ਮਿੰਟ ਆ ਫਿਰ। ਅਟਕਾਂ ਬਹੁਤੀਆਂ ਜ਼ਿਆਦਾ ਵਾ। ਹੁਣ ਸਿਰ ਵਗ ਗਿਆ ਨਾ, ਤੇ ਫਿਰ ਥੋੜਾ ਚਿਰ ਖੇਡ ਕੇ ਨਾ ਤੇ ਫਿਰ ਪੜ੍ਹ ਲਈ, ਅੱਛਾ?
ਹੂੰ। ਹੂੰ।
ਤੇ ਫਿਰ ਮੈਂ ਰੋਟੀ ਬਣਾਉਣੀ ਆ ਤੇ ਫਿਰ ਤੂੰ ਖਾ ਲਈ।
ਠੀਕ।
ਠੀਕ ਆ, ਚੱਲ ਚੱਲ ਠੀਕ ਆ ਫਿਰ, ਠੀਕ ਆ।
ਲੈ ਮਾਤਾ ਬਾਹਰ ਖਲੋਤੀ ਆ ਵੀ ਇਹ ਨਹੀਂ ਹੈਗਾ ਕੋਈ ਕੰਮ ਧੰਦਾ ਕਰਵਾ ਲਈ ਉਹਦੇ ਨਾਲ।
ਕਿੱਥੋਂ ਆਇਆ ਵਾ ਤੂੰ ਇਸ ਵੇਲੇ?
ਮੈਂ ਤਾਂ ਪਾਣੀ ਡਾਉਣ ਗਿਆ ਸੀ ਮੱਝ ਨੂੰ।
ਅੱਛਾ, ਇਸ ਵੇਲੇ ਪਾਣੀ ਡਾਉਣਾ ਸੀ ਤੂੰ?
ਉਹ ਮੈਂ ਗਿਆ ਸੀ ਨਾ, ਅੱਜ ਲੰਗਰ ਨਹੀਂ ਲੱਗੇ ਪਿੰਡ, ਉੱਥੇ ਗਿਆ ਸੀ ਤੇ ਪਾਣੀ ਡਾਉਣਾ ਰਹਿੰਦਾ ਸੀ।
ਆਹੋ। ਚੱਲ ਕੋਈ ਗੱਲ ਚੱਲ ਕੋਈ ਗੱਲ ਨੀ।
ਤੇ ਤੂੰ ਇੱਥੇ ਖਲੋਤੀ ਆ, ਉਹ ਕੋਈ ਕੰਮ ਧੰਦਾ ਵੇਖ ਲੈਣਾ ਸੀ, ਉਹ ਨਵੀਂ ਵਿਆਹੀ ਲਿਆਂਦੀ ਆ, ਤੂੰ ਕੰਮ ਧੰਦਾ ਕਰਦੀ ਕੋਈ?
ਕੰਮ ਤੋਂ ਮੈਨੂੰ ਕਰਨ ਨਹੀਂ ਦਿੰਦੀ, ਹੁਣ ਤੇ ਮੈਂ ਵਿਹਲੀ ਆਂ।
ਫੇਰ ਵੀ ਲਾਗੇ ਨਾਲ ਰਿਹਾ ਕਰੋ, ਫੇਰ ਕੀ ਆ ਉਹਦੇ।
ਨਹੀਂ, ਉਹ ਅੰਦਰੇ ਹੈਗੀ ਤੇ ਮੈਂ ਨਿਕਲ ਕੇ ਤੇ ਮੈਂ ਕਿਹਾ ਵੇਹਨੀ ਆ ਵੀ ਆਇਆ ਨੀ ਗਾ ਹਜੇ ਘਰ, ਤੇ ਮੈਂ ਤਾਂ ਬਾਹਰ ਖਲੋ ਗਈ।
ਹੂੰ ਹੂੰ। ਮੈਂ ਤਾਂ ਫਿਰ ਲੰਗਰ ਤੋਂ ਆਇਆ ਤੇ ਮੈਂ ਕਿਹਾ ਚੱਲ ਹੁਣ ਪਾਣੀ ਪੂਣੀ ਡਾਲਾਂ ਮੱਝਾਂ ਨੂੰ।
ਚੱਲ ਚੰਗਾ ਕੀਤਾ ਵਾ, ਪਾਣੀ ਡਾਹਤਾ ਵਾ।
ਤੇ ਉਹਦਾ ਕਰਦੀ ਆ ਕੰਮ ਕੁਮ ਘਰ ਦਾ ਸਾਰਾ?
ਕੰਮ ਅਜੇ ਤੇ ਜੋਦੇ ਬੜਾ ਕਰਨ ਡਈ ਆ।
ਹੂੰ।
ਤੇ ਐਨ ਝੱਟ ਕੰਮ ਨਿਬੇੜ ਲੈਂਦੀ, ਸੋਹਣੀ ਬੜੀ ਆ ਉਹਦਾ।
ਅੱਛਾ।
ਆਹ।
ਲੱਗਦਾ ਤੇ ਮੈਨੂੰ ਵੀ ਇਦਾਂ ਹੀ ਆ।
ਹਾਂ, ਤੇ ਕੰਮ ਧੰਦਾ ਉਹ ਝੱਟ ਹੀ ਕਰ ਲੈਂਦੀ ਆ, ਤੇ ਮੈਂ ਜੇ ਆਨੀ ਆ ਵੀ ਮੈਨੂੰ ਲਿਆ, ਮੈਂ ਕੁਛ ਕਰਦਾ, ਸਬਜ਼ੀ ਕੱਟਦਾ, ਕੁਛ ਕਰਦਾ, ਦੱਸ ਦਿੰਦੀ ਆ, ਨਹੀਂ ਮੰਮੀ ਕੋਈ ਗੱਲ ਨਹੀਂ, ਮੈਂ ਝੱਟ ਕਰ ਲੈਣਾ ਵਾ, ਸਾਡਾ ਕਿਹੜਾ ਇੰਨਾ ਕੰਮ ਵਾ।
ਹੂੰ। ਤੇ ਸਮਰੀਤ ਦਾ ਧਿਆਨ ਰੱਖਦੀ ਆ? ਮੈਂ ਤਾਂ ਜ਼ਿਆਦਾ ਬਾਹਰ ਹੀ ਨਾ, ਮੈਨੂੰ ਤਾਂ ਪਤਾ ਪਤਾ ਨਹੀਂ ਦਿੰਦਾ ਰਹਿੰਦਾ।
ਅਜੇ ਤੇ ਪੁੱਤ ਬੜਾ ਰੱਖਦੀ ਆ, ਅਜੇ ਤੇ ਕੁੜੀ ਦੇ ਨਾਲ ਬੜਾ ਕਰਦੀ ਆ।
ਹੂੰ। ਹੂੰ।
ਇਹ ਨਹੀਂ ਪਤਾ ਵੀ ਮੇਰੇ ਮਗਰੋਂ ਕਰਦੀ ਆ ਕਿ ਨਹੀਂ ਕਰਦੀ, ਹੈ ਤੇ ਮਤੇਰੀ ਮਤਰੇਈ ਦੀ ਮਤਰੇਈ ਆ।
ਹੂੰ। ਚੱਲ ਮ- ਮਤਰਈਆਂ ਸਾਰੀਆਂ ਇੱਕੋ ਜਿਹੀਆਂ ਥੋੜੀ ਹੁੰਦੀਆਂ, ਹੋ ਸਕਦਾ ਚੰਗੀ ਹੋਵੇ।
ਆਹੋ, ਨਹੀਂ ਅਜੇ ਤੇ ਬੜੀ ਚੰਗੀ ਆ।
ਹੂੰ।
ਕੁੜੀ ਨੂੰ ਵੀ ਜੋ ਮੰਗਦੀ ਉਹ ਦਿੰਦੀ ਆ, ਉਹਨੂੰ ਪੁੱਛਦੀ ਆ ਤੂੰ ਕੀ ਖਾਣਾ ਵਾ, ਉਹ ਬਣਾ ਕੇ ਦਿੰਦੀ ਆ।
ਹੂੰ।
ਤੇ ਚੱਲ ਹੈਂ?
ਤੇ ਤੈਨੂੰ ਰੋਟੀ ਪਾਣੀ ਤੈਨੂੰ ਫੜਾਉਂਦੀ ਆ ਤੈਨੂੰ? ਰੋ-
ਆਹੋ, ਰੋਟੀ ਮੈਨੂੰ ਤੇ ਉੱਠਣ ਨਹੀਂ ਦਿੰਦੀ ਤੇ ਕੰਮ ਹੀ ਨਹੀਂ ਕਰਨ ਦਿੰਦੀ ਕੋਈ।
ਹੂੰ, ਇਹ ਨਾ ਤੈਨੂੰ ਲੈ ਕੇ ਬਹਿ ਜਾ ਲੱਤਾਂ ਲੁੱਤਾਂ, ਤੂੰ ਉੱਠ ਕੰਮ ਧੰਦਾ ਕਰਿਆ ਕਰ ਕੋਈ।
<laughs> ਨਹੀਂ, ਮੈਂ ਉੱਠ ਕੇ ਉਤਰਾ ਵਿਹੜੇ 'ਚ ਤੁਰੀ ਫਿਰਦੀ ਆ ਤੇ ਕੰਮ ਬੜਾ ਕਰਦੀ ਆ, ਅਜੇ ਤੇ ਬੜਾ ਕਰਦੀ ਆ ਜੋਦੇ।
ਹਾਂ, ਤੈਨੂੰ ਪੱਕਾ ਹੀ ਨਾ ਵਿਹਲਾ ਕਰ ਦੇ।
ਨਹੀਂ ਨਹੀਂ, ਪੱਕਿਆਂ ਕੀ ਕਰਨਾ ਵਾ, ਅਜੇ ਤੇ ਠੀਕ ਵਾ।
ਹੂੰ ਹੂੰ।
ਤੇ ਜੇ ਤੇ ਪੁੱਤ ਏਦਾਂ ਰਵੇ ਨਾ ਤੇ ਮੇਰੀ ਵੀ ਜ਼ਿੰਦਗੀ ਚਾਰ ਸਾਲ ਵੱਧ ਜੂਗੀ।
ਅੱਛਾ। ਹੂੰ। ਚਲੋ ਚੰਗੀ ਗੱਲ ਆ ਫਿਰ।
ਹਾਂ, ਤੇ ਕੰਮ ਧੰਦਾ ਸਵੇਰੇ ਵੀ ਉੱਠਦੀ ਆ, ਆਪਣਾ ਸਵਖਤੇ ਕੰਮ ਧੰਦਾ ਨਿਬੇੜ ਲੈਂਦੀ ਆ ਤੇ ਝੱਟ ਕੰਮ ਕਰ ਲੈਂਦੀ।
ਆਹ। ਹੂੰ। ਆਹੋ, ਚਾਰ ਵਜੇ ਉੱਠ ਜਾਂਦੀ ਹੈ, ਮੈਂ ਤੇ ਸੁੱਤਾ ਨਾ ਲਾਗੋਂ ਫਿਰ ਚਾਰ ਵਜੇ ਉੱਠ ਕੇ ਮੇਰੇ ਤਾਂ ਪਾਠ ਨਹੀਂ ਹੁੰਦੀ ਕਰਨ।
ਆਹੋ, ਪਾਠ ਵੀ ਕਰਦੀ ਆ, ਉਹ ਤਾਂ ਤੈਨੂੰ ਪਤਾ ਹੋਣਾ ਵਾ, ਉੱਠਦੀ ਮਨੇਰੇ ਹੀ ਆ।
ਹੂੰ। ਆਹ।
ਆਹ, ਤੇ ਤੇਰੇ ਨਾਲ ਕਿਸ ਤਰ੍ਹਾਂ ਚੰਗਾ ਸੁਭਾਅ ਸੁਭੂ ਤੈਨੂੰ ਲੱਗਾ?
ਆਹ। ਮੈਂ ਕਿਹਾ ਹੁਣ ਮਿਲਾਂ ਵਰਤਾਂਗੇ ਤਾਂ ਪਤਾ ਲੱਗੂਗਾ ਨਾ।
ਚੱਲ ਕੋਈ ਨੀ ਪੁੱਤ, ਪਤਾ ਲੱਗ ਜਾਣਾ ਵਾ।
ਆਹੋ, ਚੱਲ।
ਮੇਰਾ ਛਿੱਟਾ ਆਉਣ ਡਈਆਂ, ਆ ਜਾ ਘਰ ਨੂੰ ਚੱਲੀਏ।
ਚੱਲ ਚਲੋ ਚੱਲ ਆ ਸਮਰੀਤਾ ਪੁੱਤ, ਆ ਚੱਲੀ।
ਆਹ।
ਆ ਗਈ। ਮਤਰਾਈ ਮਤਰਈ ਮੰਮਾ ਕੀ ਹੁੰਦੀ ਆ? ਮੈਨੂੰ ਤਾਂ ਪਤਾ ਹੀ ਨਹੀਂ ਆ। ਮੰਮਾ ਜਾ ਕੇ ਪੁੱਛਦੀ ਬਸ।
ਉਹਦਾ ਕਹਿੰਦੇ ਹੀ ਆ ਵੀ ਕਈ ਵਾਰ ਨਾ ਠੂਠਾ ਭੱਜ ਜੇ ਤੇ ਛੰਨਾ ਮਿਲ ਜਾਂਦਾ ਵਾ। ਮੇਰੇ ਨਾਲ ਵੀ ਇਦਾਂ ਹੀ ਹੋਈ ਆ। ਉਹਦਾ ਮੈਨੂੰ ਨਾ ਆਪਣੀ ਕਿਸਮਤ ਤੇ ਵਿਸ਼ਵਾਸ ਜਿਹਾ ਤਾਂ ਨਹੀਂ ਹੁੰਦਾ, ਪਰ ਉੱਦਾਂ ਨਾ ਪਰਮਾਤਮਾ ਨੇ ਮੇਰੀ ਕਿਸਮਤ ਵਧੀਆ ਲਿਖੀ ਆ। ਚੱਲ ਦੁੱਖ ਵੇਖ ਕੇ ਮੈਨੂੰ ਸੁੱਖ ਮਿਲ ਗਿਆ। ਸਾਰੇ ਜੀਅ ਵੀ ਵਧੀਆ ਵਾ ਤੇ ਸਮਰੀਤ ਵੀ ਕਿੰਨੀ ਪਿਆਰੀ ਆ, ਕਿੰਨਾ ਪਿਆਰ ਕਰਦੀ ਆ।
ਵਾਕਈ ਉਹ ਮੈਨੂੰ ਆਪਣੀ ਹੁਣ ਮਾਂ ਸਮਝਣ ਲੱਗ ਪਈ ਆ। ਆ ਗਿਆ ਪੁੱਤ?
ਹਾਂਜੀ। ਮੰਮਾ, ਮਤਰੇਈ ਮੰਮਾ ਕੀ ਹੁੰਦੀ ਆ?
ਮਤਰੇਈ ਮਾਂ?
ਹਾਂਜੀ।
ਤੂੰ ਕਿੱਥੋਂ ਸੁਣ ਲਿਆ?
ਉਹ ਦਾਦੀ ਤੇ ਪਾਪਾ ਗੱਲਾਂ ਕਰਨ ਡੇ ਸੀ, ਉਹ ਕਹਿੰਦੇ ਮਤਰੇਈ ਮਾਂ ਵਾ।
ਮਤਰੇਈ ਮਾਂ, ਮਤਰੇਈ ਮਾਂ ਪਤਾ ਕਿਹੜੀ ਹੁੰਦੀ ਆ?
ਹੂੰ।
ਜਿਹੜੀ ਇੱਕ ਮਾਂ ਹੁੰਦੀ ਆ ਜਨਮ ਦੇਣ ਵਾਲੀ, ਹਨਾ, ਇੱਕ ਮਾਂ ਹੁੰਦੀ ਆ ਪਾਲਣ ਵਾਲੀ। ਜਿਹਦੀਆਂ ਦੋ ਮਾਵਾਂ ਹੁੰਦੀਆਂ ਨਾ, ਤੇ ਉਹਨਾਂ 'ਚ ਜਿਹਨੂੰ ਪਾਲਣ ਵਾਲੀ ਹੁੰਦੀ ਨਾ, ਉਹ ਮਤਰੇਈ ਮਾਂ ਹੁੰਦੀ ਆ।
ਹੂੰ।
ਠੀਕ ਆ? ਜਿੱਦਾਂ ਸਾਡੇ ਕ੍ਰਿਸ਼ਨ ਭਗਵਾਨ ਸੀਗੇ, ਉਹਨਾਂ ਦੀਆਂ ਵੀ ਦੋ ਹੀ ਮਾਵਾਂ ਸੀਗੀਆਂ।
ਹੂੰ।
ਠੀਕ ਆ? ਇੱਕ ਨੇ ਉਹਨਾਂ ਨੂੰ ਜਨਮ ਦਿੱਤਾ ਸੀਗਾ, ਜਿਹਨੂੰ ਜਨਮ ਦਿੱਤਾ ਸੀਗਾ ਜਿਹੜੀ ਮਾਂ ਨੇ, ਉਹਦਾ ਨਾਂ ਦੇਵਕੀ ਸੀ, ਤੇ ਜਿਹਨੇ ਉਹਨੂੰ ਪਾਲਿਆ ਸੀ ਨਾ, ਉਹਦਾ ਨਾਂ ਜਸ਼ੋਧਾ ਸੀ। ਠੀਕ ਆ? ਤੇ ਕ੍ਰਿਸ਼ਨ ਭਗਵਾਨ ਆਪਣੀਆਂ ਦੋਵਾਂ ਜਿਹੜੀਆਂ ਮਾਵਾਂ ਸੀਗੀਆਂ ਨਾ, ਦੋਨਾਂ ਨੂੰ ਬੜਾ ਪਿਆਰ ਕਰਦੇ ਸੀ, ਤੇ ਉਹਦੀਆਂ ਜਿਹੜੀਆਂ ਦੋਨੇ ਮਾਵਾਂ ਸੀਗੀਆਂ, ਉਹਨੂੰ ਕ੍ਰਿਸ਼ਨ ਭਗਵਾਨ ਨੂੰ ਬੜਾ ਪਿਆਰ ਕਰਦੇ ਸੀ। ਠੀਕ ਆ? ਤੇ ਮਤਰੇਈ ਮਾਂ ਜਿਹੜੀ ਹੁੰਦੀ ਆ, ਉਹ ਪਾਲਣ ਵਾਲੀ ਹੁੰਦੀ।
ਠੀਕ।
ਠੀਕ ਆ? ਤੇ ਹੁੰਦੀਆਂ ਦੋਨੇ ਮਾਵਾਂ ਹੁੰਦੀਆਂ ਵਾ, ਹਨਾ?
ਠੀਕ।
ਤੇ ਤੂੰ ਕਾਹਤੋਂ ਪੁੱਛਣ ਲੱਗ ਪਿਆ ਸੀਗਾ?
ਮੈਨੂੰ ਲੱਗ ਰਿਹਾ ਪਤਾ ਨਹੀਂ ਕੀ ਕੀ ਕਹਿੰਦੇ ਆ, ਫਿਰ ਮੈਂ ਕਿਹਾ ਮੰਮਾ ਨੂੰ ਪੁੱਛਦੀ ਆ।
ਅੱਛਾ, ਠੀਕ ਆ। ਬੜੀ ਸਿਆਣੀ ਧੀ ਆ ਨਾ। ਜਿਹੜੇ ਦਿਮਾਗ 'ਚ ਕੋਈ ਗੱਲ ਹੁੰਦੀ ਹੈ ਨਾ, ਤੂੰ ਮੈਨੂੰ ਪੁੱਛ ਲਿਆ ਕਰ, ਠੀਕ ਆ? ਮਨ 'ਚ ਨਾ ਰੱਖਿਆ ਕਰ।
ਠੀਕ ਆ।
ਠੀਕ ਆ? ਚੱਲ ਖੇਡ ਜਾ ਕੇ। ਬੈਠੇ।
ਹਾਂਜੀ।
ਤੁਸੀਂ ਬਾਹਰ ਕੀ ਗੱਲ ਕਰਨ ਡਏ ਸੀ ਮੰਮੀ ਨਾਲ?
ਗੱਲ ਤੇ ਕੋਈ ਨਹੀਂ ਕੋਈ, ਵੈਸੇ ਵਿਹਾਰੀ ਗੱਲਾਂ ਚੱਲਣੀ।
ਨਹੀਂ, ਗੱਲ ਤਾਂ ਕੋਈ ਹੋਈ ਉੱਥੇ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ ਉੱਥੇ ਕੋਈ ਨਹੀਂ।
ਨਹੀਂ, ਮਤਰੇਈ ਮਾਂ ਦੀ ਕੋਈ ਗੱਲ ਹੋਣ ਡਈ ਸੀ ਨਾ।
ਆਹੋ, ਉਹ ਗੱਲ ਹੋਈ ਵੈਸੇ ਉੱਦਾਂ। ਉਹ ਤਾਂ ਵੈਸੇ ਡੇ ਸੀ ਕਰਨ ਵੀ ਮੈਂ ਪੁੱਛਣ ਡਿਆ ਸੀ ਮਾਤਾ ਨੂੰ ਵੀ।
ਆਹ ਤੇ ਉਹ ਸਮਰੀਤ ਨੇ ਗੱਲ ਸੁਣ ਲਈ।
ਅੱਛਾ।
ਤੇ ਉਹ ਆਣ ਕੇ ਮੈਨੂੰ ਆਹ ਤੇ ਉਹ ਫਿਰ ਮੈਨੂੰ ਪੁੱਛਣ ਡਏ ਸੀ ਵੀ ਮਤਰੇਈ ਮਾਂ ਕੌਣ ਹੁੰਦੀ ਆ, ਤੇ ਉਹਦੇ ਸਾਹਮਣੇ ਇਦਾਂ ਦੀ ਕੋਈ ਗੱਲ ਨਾ ਕਰਿਆ ਕਰੋ।
ਉਹ ਲਾਗੇ ਖੇਡਣ ਡੇ ਸੀ ਨਾ ਫਿਰ। ਹੂੰ।
ਇਦਾਂ ਤਾਂ ਫਿਰ ਉਹਦੇ ਦਿਮਾਗ ਦੇ ਵਿੱਚ ਉਹੀ ਗੱਲ ਵੜੀ ਜਾਣੀ ਆ, ਤੇ ਉਹ ਫਿਰ ਇਦਾਂ ਉਹਦਾ ਪਿਆਰ ਕਿੱਦਾਂ ਪੈਣਾ ਵਾ। ਚੱਲ ਮੈਂ ਹੈਗੀ ਤਾਂ ਮਤਰੇਈ ਆ, ਹਨਾ, ਤੇ ਪਰ ਹੌਲੀ ਹੌਲੀ ਪਿਆਰ ਪੈਣਾ ਵਾ।
ਹੂੰ। ਵੈਸੇ ਤਾਂ ਪਤਾ ਗੱਲ ਕੀ ਹੈ, ਜਿਹੜੀ ਉਹਦੀ ਮਾਂ ਸੀ ਨਾ, ਬੜਾ ਪਿਆਰ ਕਰਦੀ ਸੀ ਉਹਨੂੰ, ਬਹੁਤ ਹੀ ਜ਼ਿਆਦਾ।
ਚਲੋ ਮਾਵਾਂ ਪਿਆਰ ਤੇ ਸਾਨੂੰ ਮੈਨੂੰ ਵੀ ਪਤਾ ਵੀ ਮਾਵਾਂ ਕਰਦੀਆਂ ਵਾ, ਹੋਰ ਕੋਈ ਮਾਂ ਦੀ ਜਗ੍ਹਾ ਜਿਹੜੀ ਉਹ ਨਹੀਂ ਲੈ ਸਕਦਾ।
ਹੂੰ।
ਪਰ ਹੁਣ ਜਿਹੜਾ ਇਨਸਾਨ ਦੁਨੀਆ ਤੋਂ ਚਲੇ ਗਿਆ ਵਾ, ਹਨਾ, ਤੇ ਉਹ ਫਿਰ ਵਾਪਸ ਤਾਂ ਆ ਨਹੀਂ ਸਕਦਾ।
ਤੇ ਤੂੰ ਵੀ ਹੁਣ। ਆਹੋ, ਉਹਨੂੰ ਬਥੇਰਾ ਸਮਝਾਇਆ ਵਾ, ਚੱਲ ਜੋ ਜਿ- ਜਿੰਨਾ ਕੁ ਸਾਡਾ ਹੈਗਾ ਲਿਖਿਆ ਸੀ ਦਾਣਾ ਪਾਣੀ ਉਹ ਉਹ ਖਾ ਗਈ ਚੁੱਗ ਗਈ ਇੱਥੋਂ ਵਿਚਾਰੀ। ਹੁਣ ਤੇਰਾ ਲਿਖਿਆ ਵਾ, ਤੂੰ ਆ ਗਈ। ਬਾਕੀ ਇਹ ਆ ਵੀ ਉਹ ਕੁੜੀ ਨੂੰ ਪਿਆਰ ਕਰਿਆ ਕਰ, ਉਹਨੂੰ ਉਹਨੂੰ ਇਹ ਨਾ ਲੱਗੇ ਵੀ ਮੇਰੀ।
ਨਹੀਂ, ਮੈਂ ਤਾਂ ਬਥੇਰਾ ਕਰਦੀ, ਕਿਉਂਕਿ ਮੈਂ ਰਾਤ ਮੈਂ ਤਾਂ ਆਪ ਦੁਖੀ ਰਹੀ ਹਾਂ ਪਿੱਛੇ, ਹਨਾ।
ਹੂੰ। ਹੂੰ, ਉਹ ਬੜੀ।
ਮੈਨੂੰ ਤਾਂ ਸਗੋਂ ਆਰ ਮਿਲ ਗਿਆ, ਮੈਨੂੰ ਧੀ ਮਿਲ ਗਈ, ਮੈਨੂੰ ਹੋਰ ਕੀ ਚਾਹੀਦਾ ਵਾ।
ਮੈਂ ਕਿਹਾ ਉਹ ਤਾਂ ਬੜੀ ਹੈਗੀ ਏਦਾਂ ਦਾ ਹੀ ਆ ਵੀ ਬਹੁਤ ਹੀ ਪਿਆਰ, ਮਤਲਬ ਜਿੰਨੀ ਜਿਹਦੇ ਨਾਲ ਜੁੜ ਜਾਂਦੀ ਨਾ, ਬੜਾ ਪਿਆਰ ਕਰਦੀ ਆ ਉਹ। ਪੜ੍ਹਨ ਨੂੰ ਵੀ ਚੰਗੀ ਆ।
ਉਹਦੀ ਮਾਂ ਦਾ ਇੱਕੋ ਇੱਕ ਸੁਪਨਾ ਵੀ ਇਹਨੂੰ ਅਫਸਰ ਬਣਾਉਣਾ ਮੈਂ ਪੜ੍ਹਾ ਕੇ।
ਅੱਛਾ।
ਹੂੰ।
ਨਹੀਂ, ਪੜਨ ਚ ਤੇ ਠੀਕ ਆ, ਉਹਨੇ ਬਣ ਹੀ ਜਾਣਾ ਜਦੋਂ ਮਨ ਚ ਰੀਝ ਵਾ।
ਹੂੰ। ਹੁਣ ਮੈਂ ਉਹਦੀ ਸਾਰੀ ਜ਼ਿੰਮੇਵਾਰੀ ਤੈਨੂੰ ਦੇ ਦਿੱਤੀ ਹੈ। ਇਹ ਹੁਣ ਤੂੰ ਆਪਣੇ ਵੇਖ ਵੀ ਕਿੱਦਾਂ ਜ਼ਿੰਮੇਵਾਰੀ ਨਿਭਾਉਣੀ ਆ। ਜਿਹੜੀ ਉਹਦੀ ਮਾਂ ਦੇ ਸੁਪਨੇ ਨੇ ਉਹ ਪੂਰੇ ਕਰਨੇ ਆ, ਤੇ ਹੁਣ ਤੂੰ ਆ, ਤੂੰ ਉਹਦੀ ਮਾਂ ਬਣ ਕੇ ਉਹ ਸੁਪਨੇ ਸਾਰੇ ਉਹਦੇ ਪੂਰੇ ਕਰਨੇ ਆ। ਮੇਰੀ ਬੜੀ ਲਾਡਲੀ ਧੀ ਆ, ਮੈਂ ਬੜਾ ਪਿਆਰ ਕਰਦਾ ਉਹਨੂੰ। ਮੇਰੀ ਜਿੰਦ ਜਾਨ ਵਾ ਉਹ। ਉਹਦੀ ਮਾਂ ਦੀ ਵੀ ਜਿੰਦ ਜਾਨ ਸੀ।
ਨਹੀਂ, ਧੀਆਂ ਪੁੱਤ ਮਾਂ ਪਿਓ ਦੀ ਤੇ ਜਿੰਦ ਜਾਨ ਹੀ ਹੁੰਦੇ ਆ।
ਹੂੰ। ਤੇ
ਨਹੀਂ, ਉਹ ਮੈਂ ਮੈਂ ਤੇ ਮੈਂ ਵੀ ਆਪਣੀ ਧੀ ਸਮਝਦੀ ਆ।
ਉਹਦੇ ਪ੍ਰਮਾਤਮਾ ਨੂੰ ਇੱਕ ਡੋਲ ਦਿੱਤੀ, ਪਤਾ ਨਹੀਂ ਕਿੱਦਾਂ ਉਹਦੀ ਜੋ ਹੈਗਾ ਸੀ।
ਚਲੋ, ਪਰ ਉਹਦੇ ਸਾਹਮਣੇ ਨਾ ਮਤਰੇਈ ਮਾਂ ਵਾਲੀ ਜਿਹੜੀ ਉਹ ਗੱਲ ਉਹ ਨਾ ਲਿਆਇਆ ਕਰੋ।
ਨਹੀਂ ਨਹੀਂ ਕਰਦੇ, ਨਹੀਂ ਮੈਂ ਨਹੀਂ ਕਰਦਾ, ਮਾਤਾ ਮਾਤਾ ਨੂੰ ਕਹਿ ਦੂੰ।
ਹਾਂ ਚਲੋ ਮਾਂ ਭੁੱਲ ਤਾਂ ਨਹੀਂ ਸਕਦੀ ਹੈਗੀ।
ਨਹੀਂ ਨਹੀਂ, ਮੈਂ ਵੀ ਕਹਿ ਦੂੰ ਮਾਤਾ ਨੂੰ ਨਹੀਂ ਕਰਦਾ।
ਤੇ ਪਰ ਜ਼ਰੂਰੀ ਤਾਂ ਨਹੀਂ ਹੁੰਦਾ ਕਿ ਮਤਰੇਈਆਂ ਜਿਹੜੀਆਂ ਹੁੰਦੀਆਂ ਮਾੜੀਆਂ ਹੀ ਹੁੰਦੀਆਂ।
ਵੈ ਡਰ ਤੇ ਇਹ ਗੱਲ ਆ ਵੀ ਡਰ ਤੇ ਆਉਂਦਾ ਹੀ ਆ ਨਾ, ਵੀ ਸਮਝਦੀ ਆ ਤੂੰ ਮੇਰੀ ਗੱਲ ਨੂੰ, ਵੀ ਡਰ ਤੇ ਹੁੰਦਾ ਹੀ ਆ ਨਾ। ਜੋ ਜ਼ਮਾਨੇ 'ਚ ਦੇਖੀਦਾ ਹੀ ਆ, ਡਰ ਤੇ ਹੁੰਦਾ ਹੀ ਆ, ਪਰ ਇਹ ਆ ਵੀ ਤੂੰ ਹੁਣ ਉਹਦੀ ਮਾਂ ਬਣ ਕੇ ਵਿਖਾ, ਨਾਲੇ ਲੋਕਾਂ ਨੂੰ ਵੀ ਇੱਕ ਪਤਾ ਲੱਗੇ ਵੀ
ਹਮ, ਨਹੀਂ ਚਲੋ ਡਰ ਤੇ ਹੁੰਦਾ ਹੀ ਆ, ਮਨ 'ਚ ਡਰ ਤੇ ਹੁੰਦਾ ਹੀ ਆ। ਹਾਂ, ਇਹ ਤੇ ਹੈ ਹੀ।
ਵੀ ਮਤਰੇਈ ਮਾਂ ਦਾ ਇੱਕ ਅਨੋਖਾ ਰੂਪ। ਹੂੰ।
ਚਲੋ।
ਹਾਂ, ਕਰ ਲਿਆ ਰੋਟੀ ਪਾਣੀ ਸਾਰਾ ਤੂੰ?
ਹਾਂ, ਕਰ ਲਿਆ।
ਹਾਂ, ਠੀਕ।
ਧੀਏ, ਕੰਮ ਕਰ ਲਿਆ ਵਾ ਸਾਰਾ?
ਹਾਂਜੀ ਮੰਮੀ, ਕਰ ਲਿਆ ਵਾ। ਤੁਹਾਨੂੰ ਚਾਹੀਦਾ ਤਾਂ ਨਹੀਂ ਕੁਛ?
ਨਹੀਂ, ਮੈਨੂੰ ਤਾਂ ਨਹੀਂ ਕੋਈ ਕੋਈ ਵੀ ਚਾਹੀਦਾ, ਤੇ ਮੈਂ ਉਦਾਂ ਹੀ ਆਨੀ ਆ ਵੀ ਅਹ, ਤੂੰ ਨਿਕਲੀ ਆ ਬਾਹਰ ਤੇ ਪੁੱਛਦੀ ਆ, ਮੈਂ ਵੀ ਵਿਹਲੀ ਬੈਠੀ ਰਹਿਨੀ ਆ, ਤੇ ਜੇ ਕੋਈ ਕੰਮ ਹੁੰਦਾ ਤਾਂ ਮੈਨੂੰ ਦੱਸ ਦਿਆ ਕਰ ਤੇ ਮੈਂ ਨਾਲ ਤੇਰੇ ਕਰਾ ਦਿਆ ਕਰੂੰ, ਹੱਥ ਪੜੱਥ ਪਾ ਦਿਆ ਕਰੂੰਗੀ।
ਕੰਮ ਤਾਂ ਮੰਮੀ ਕੁਛ ਵੀ ਨਹੀਂ ਹੁੰਦਾ, ਚਾਰ ਤੇ ਆਪਾਂ ਜੀ ਆ।
ਹੈ ਤੇ ਠੀਕ ਵਾ।
ਆਹੋ, ਤੇ ਕੰਮ ਤੋਂ ਝੱਟ ਹੀ ਹੋ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ, ਚੱਲ ਬਹਿ ਜਾ ਹੁਣ ਘੜੀ।
ਹਾਂ। ਆਹੋ, ਚੱਲ ਮੈਂ ਅੰਦਰ ਚੱਲ ਨਾ ਲੰਮੀ ਪੈ ਜਾ ਘੜੀ।
ਚੱਲ ਕ- ਫਿਰ ਜਾ ਘੜੀ ਪੈ ਲਾ ਤੇ ਫਿਰ ਰੋਟੀ ਵੀ ਫੜਾਉਣੀ ਆ।
ਹਾਂ।
ਚੱਲ ਪੈ ਲਾ ਘੜੀ, ਕੋਈ ਗੱਲ ਨਹੀਂ। ਸਾਰੀ ਦਿਹਾੜੀ ਡਈ ਰਹਿੰਦੀ ਆ। ਅੱਗੇ ਮੈਂ ਖਿੱਚਦੀ ਰਹਿੰਦੀ ਹੁੰਦੀ ਸੀਗੀ ਤੇ ਆਖਣਾ ਕੁੜੀ ਦੇ ਦੁਆਲੇ ਹੋਈ ਰਹਿਣਾ, ਫੇਰ ਮੈਂ ਆਖਣਾ ਵੀ ਮੈਂ ਕਿਹੜਾ ਇੱਥੇ ਬਹਿ ਰਹਿਣਾ, ਇਹੋ ਹੀ ਸੋਚਦੀ ਹੁੰਦੀ ਸੀ ਵੀ ਮੇਰੀ ਪੋਤੀ ਜਿਹੜੀ ਆ ਵਿਚਾਰੀ ਰੋਟੀ ਤੋਂ ਨਾ ਭੁੱਖੀ ਰਵੇ, ਤੇ ਆਪਣੀ ਪਕਾਉਣਗੇ ਤੇ ਖਾਣਗੇ ਤੇ ਸਹੀ ਨਾ। ਪਰ ਮੈਨੂੰ ਬੜਾ ਦੁੱਖ ਆਉਂਦਾ ਹੁੰਦਾ ਸੀ ਉਹਦਾ, ਚੱਲ ਚੰਗੀ ਧੀ ਆ ਗਈ, ਅਜੇ ਤੇ ਬੜਾ ਕਰਦੀ ਆ। ਮਹਾਰਾਜ ਸੱਚਿਆ ਪਾਤਸ਼ਾਹ ਏਦਾਂ ਹੀ ਬਣਾਈ ਰੱਖੀ ਧੀ ਤੇ ਏਦਾਂ ਹੀ ਆਪਣਾ ਘਰ ਚੁੱਕ ਲੇ ਤੇ ਆਪਣਾ ਕੰਮ ਕਰੇ, ਤੇ ਮੇਰੀ ਪੋਤੀ ਵਿਚਾਰੀ ਨੂੰ ਵੀ ਸਾਂਭੂਗੀ, ਅਜੇ ਤੇ ਬੜਾ ਸਾਂਭਦੀ ਆ। ਚਲੋ।